ਜੀ।
ਪਹਿਲਾਂ ਤੇ ਮੇਰੇ ਸੱਜਣ ਤੇ ਪ੍ਰੈਸ ਵਾਲੇ ਆਏ ਨੇ, ਉਹਨਾਂ ਦਾ ਮੈਂ welcome ਕਰਦਾ ਆਪਣੀ ਬਾਰ ਵਿੱਚ। ਮੇਰਾ ਮੇਰੇ ਬਾਰ ਮੈਂਬਰ ਨਾਲ ਜੋ ਧੱਕਾ ਹੋਇਆ, ਉਹਨੂੰ ਕਵਰ ਕਰਨ ਲਈ, ਮੇਰੇ ਬਾਰ ਐਸੋਸੀਏਸ਼ਨ ਦੇ ਉੱਪਰ ਜੋ ਅਟੈਕ ਹੋਇਆ ਵਾ ਥਰੂ ਪੋਲੀਟੀਕਲ, ਉਹਨੂੰ ਕਵਰ ਕਰਨ ਲਈ ਮੇਰੇ ਸੱਜਣ ਆਏ ਆ ਸਾਰੇ, ਉਹਨਾਂ ਦਾ ਮੈਂ ਬਹੁਤ thanks ਕਰਦਾ, ਧੰਨਵਾਦ, ਸ਼ੁਕਰੀਆ। ਮੇਰੇ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਜਾਂ ਅੱਜ ਮੈਂ ਜੋ ਹੜਤਾਲ ਕੀਤੀ ਆ ਕਲਮ ਛੋੜ, ਉਹ ਮੇਨ ਮਕਸਦ ਆ ਜੀ, ਸਾਡੇ ਮੈਂਬਰ ਆ ਭਾਰਤ ਅਗਰਵਾਲ ਜੀ, ਐਡਵੋਕੇਟ ਭਾਰਤ ਅਗਰਵਾਲ ਜੀ, ਉਹਨਾਂ ਦੇ ਉੱਪਰ ਨਜਾਇਜ਼ ਇੱਕ ਐਫ ਆਈ ਆਰ ਕੀਤੀ ਗਈ ਆ, ਨਜਾਇਜ਼ ਪੱਖਾਂ ਰੱਖ ਕੇ। ਉਹ ਐਫ ਆਈ ਆਰ ਦਾ ਮੈਂ ਤੁਹਾਨੂੰ ਵੇਰਵਾ ਦੇਣਾ ਚਾਹੂੰਗਾ, ਥੋੜਾ ਜਿਹਾ ਬਰੀਫਲੀ ਦੇਣਾ ਚਾਹੂੰਗਾ। ਉਹਦੇ 'ਚ ਇਹ ਚੀਜ਼ ਸੀ ਵੀ ਇੱਕ ਕੁਝ ਜਗ੍ਹਾ ਸੀ ਜਿਹੜੀ ਬਿਲਕੁਲ ਪ੍ਰਾਈਮ ਲੈਂਡ ਆ ਬਟਾਲਾ ਦੀ, ਕਾਦੀਆਂ ਚੁੰਗੀ ਦੇ ਉੱਪਰ। ਉਹ ਪੁਰਾਣੇ ਸਮੇਂ ਤੋਂ ਕਬੀਰ ਪੰਥੀਆਂ ਨੂੰ ਰੈਜ਼ੋਲੂਸ਼ਨ ਪਾਸ ਹੋਇਆ ਸੀ ਵੀ ਉਹਨਾਂ ਨੂੰ ਦੇਣੀ ਆ, ਬਟ ਇਹ ਆ ਵੀ ਥਰੂ ਪੋਲੀਟੀਕਲ ਇੰਟਰਵੈਂਸ਼ਨ ਉਹਦਾ ਚੇਂਜ ਆਫ ਲੈਂਡ ਜਾਂ ਚੇਂਜ ਆਫ ਜੋ ਉਹਦਾ ਯੂਜ਼ਰ ਸੀ, ਉਹ ਚੇਂਜ ਕੀਤਾ ਗਿਆ through from religious to commercial। ਤੇ ਜਿਹੜੇ ਚੇਅਰਮੈਨ ਸਾਹਿਬ ਸਾਡੇ ਇੰਪਰੂਵਮੈਂਟ ਦੇ ਚੇਅਰਮੈਨ ਆ, ਪਤਾ ਨਹੀਂ ਉਹ ਕੀ ਇੰਨੇ ਸਿਆਣੇ ਨੇ, ਉਹ ਪਤਾ ਨਹੀਂ ਨਰੇਸ਼ ਕੁਮਾਰ ਗੋਇਲ ਜੀ, ਪਤਾ ਨਹੀਂ ਉਹਨਾਂ ਕੀ ਉਹਨਾਂ ਦੇ ਕੀ ਸੋਚਿਆ ਵੀ ਉਹਨਾਂ ਨੇ ਉੱਥੇ ਦੁਕਾਨਾਂ ਕੱਟਣੀਆਂ ਸ਼ੁਰੂ ਕਰਤੀਆਂ। ਉਹ ਦੁਕਾਨਾਂ ਕੱਟਣ ਦੇ ਵਿੱਚ ਕੁਝ ਹੋਇਆ ਮਸਲਾ ਸੀਵਰੇਜ ਦਾ ਵੀ। ਉਸ ਗੱਲ ਵਧਦੀ ਵਧਦੀ ਵਧਦੀ, ਵੇਖੋ ਜੀ, ਮੇਰੇ ਭਾਰਤ ਅਗਰਵਾਲ ਜੀ, ਅਸੀਂ ਵਕੀਲ ਭਾਈਚਾਰਾ ਵਾਂ, ਉਹ ਐਮਐਲਏ ਦੇ ਖਿਲਾਫ ਵੀ ਕੇਸ ਲੜਦੇ ਆ, ਕਿਸੇ ਆਮ ਪਬਲਿਕ ਦੇ ਨਾਲ ਵੀ ਕੇਸ ਲੜਦੇ ਆ। ਉਹਨਾਂ ਦੇ ਇੱਕ ਕਲਾਇੰਟ ਸੀ, ਉਹਨਾਂ ਨੇ ਇਹਨਾਂ ਨੂੰ ਅਪਰੋਚ ਕੀਤੀ ਵੀ ਮੇਰੇ ਨਾਲ ਧੱਕਾ ਹੋਇਆ। ਇਹ ਸਿਰਫ ਉਹਨਾਂ ਨੇ ਸਿਰਫ ਉਹਨਾਂ ਦਾ ਸਾਥ ਦਿੱਤਾ ਸੀ। ਸਾਥ ਦੇਣ ਕਰਕੇ ਹੀ ਇਹ ਨਾ ਮੌਕੇ ਤੇ ਸੀ, ਨਾ ਕੁਝ, ਇਹਨਾਂ ਦਾ ਕੋਈ ਰੋਲ ਨਹੀਂ ਸੀ ਹੈਗਾ। ਇਹਨਾਂ ਨੂੰ ਐਫ ਆਈ ਆਰ the version ਤੁਸੀਂ ਆਲਰੇਡੀ ਡਾਊਨਲੋਡ ਕਰ ਸਕਦੇ ਹੋ, ਤੁਸੀਂ ਵੇਖ ਲਿਓ। ਉਸ ਐਫ ਆਈ ਆਰ ਦੇ ਵਿੱਚ ਤੁਹਾਨੂੰ ਆਪ ਕਲੀਅਰ ਹੋ ਜਾਏਗਾ ਵੀ ਉਹਦੇ ਵਿੱਚ ਇਹ ਚੀਜ਼ ਆ ਵੀ ਇਹ ਸਿੰਪਲ ਜਿਹੀ ਗੱਲ ਹੋਈ ਆ ਵੀ ਨਾਮ ਇਨਵੋਲਵ ਕਰਨਾ ਸੀ ਭਾਰਤ ਅਗਰਵਾਲ ਦਾ ਬਸ। ਤੇ ਇਹਦੇ ਵਿੱਚ ਮੈਂ ਹਜੇ ਫॉर the time being ਸਿਰਫ ਸਿਰਫ ਬਟਾਲਾ ਦੀ ਕਾਲ ਕੀਤੀ ਆ ਕਲਮ ਛੋੜ। ਤੇ ਮੇਰੀ ਕੱਲ੍ਹ ਲੁਧਿਆਣੇ ਜਿਹੜੀ ਮੀਟਿੰਗ ਹੋਈ ਆ ਪੂਰੇ ਪੰਜਾਬ ਦੀ, ਉਹਦੇ ਵਿੱਚ ਸਾਰੀ ਗੱਲ ਹੋ ਚੁੱਕੀ ਹੈ। ਜੇ ਇੱਥੇ ਨਾ ਜਿੰਨੇ ਚਿਰ ਪਰਚਾ ਕੈਂਸਲ ਨਹੀਂ ਹੁੰਦਾ ਜਾਂ ਕੁਝ ਅੱਗੋਂ ਨਹੀਂ ਚੀਜ਼ ਹੁੰਦੀ, ਤੇ ਫਿਰ ਮੈਂ ਪੂਰੇ ਪੰਜਾਬ ਦੀ ਕਾਲ ਵੀ ਮੰਗੂੰਗਾ ਉਸ ਚੀਜ਼ ਦੇ ਉੱਪਰ। ਹੁਣ ਤੁਸੀਂ ਜੋ ਸਵਾਲ ਤੁਹਾਡੇ ਹੋਣਗੇ, ਮੈਨੂੰ ਪੁੱਛ ਸਕਦੇ ਹੋ ਤੇ ਮੈਂ ਉਹ ਜਵਾਬ ਦੇਣ ਲਈ ਤਿਆਰ ਹਾਂ। ਮੇਰੇ ਮੈਂਬਰ ਸਾਰੇ ਇਕੱਠੇ ਹੈਗੇ ਆ, ਸਾਰੇ ਸਭ ਜਵਾਬ ਦੇਣ ਲਈ ਤਿਆਰ ਨੇ ਸਾਰੇ।
ਪਰਚਾ ਰੱਦ ਕਰਾਉਣ ਵਾਸਤੇ ਕੋਈ ਇਨਕੁਆਇਰੀ ਲਾਈ ਹੈ?
ਵੇਖੋ ਜੀ, ਪਹਿਲੀ ਗੱਲ ਤੇ ਪਰਚਾ ਦੇਖੋ, ਜੇ ਕਿ ਐਫ ਆਈ ਆਰ ਹੁੰਦੀ ਆ, ਉਹਦੀ ਉਹਦੀ ਫੁੱਲ ਹੁੰਦੀ ਆ ਫਸਟ ਇਨਫੋਰਮੇਸ਼ਨ ਰਿਪੋਰਟ। ਇਹ ਫਸਟ ਇਨਫੋਰਮੇਸ਼ਨ ਦੇ ਉੱਪਰ ਰਿਪੋਰਟ ਆ, ਇਨਕੁਆਇਰੀ ਕਰਨੀ ਪੁਲਿਸ ਦਾ ਕੰਮ ਹੁੰਦਾ ਵਾ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਬਾਅਦ ਜਦੋਂ ਹੁੰਦੀ ਨਾ, ਉਹ ਤੁਸੀਂ ਇਨਕੁਆਇਰੀ ਕਰਨੀ ਆ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਤੁਹਾਨੂੰ ਨੌਲੇਜ ਹੋਏਗੀ, ਤੁਸੀਂ ਰਿਪੋਰਟਰ ਹੋ, ਵੀ ਜਦੋਂ ਇੱਕ ਆ ਪਰਚਾ ਹੁੰਦਾ ਵਾ ਇਕਤਾਲੀ ਦਾ, ਇੱਕ ਸੀਆਰਪੀਸੀ ਪੁਰਾਣੀ, ਬੀਐਨਐਸਐਸ ਨਹੀਂ, ਪੁਰਾਣੀ ਸੀਆਰਪੀਸੀ ਸੈਕਸ਼ਨ ਇਕਤਾਲੀ ਦਾ ਇੱਕ ਨੋਟਿਸ ਸਰਵ ਹੁੰਦਾ ਵਾ ਅਕਿਊਜ਼ਡ ਨੂੰ ਵੀ ਆ ਕੇ ਆਪਣਾ ਪੱਖ ਦੱਸੋ। ਮੇਰੇ ਮੈਂਬਰ ਨੂੰ ਉਹ ਵੀ ਨਹੀਂ ਸਰਵ ਕੀਤਾ ਗਿਆ ਜੀ।
ਤੇ ਆਨਰੇਬਲ ਸੈਸ਼ਨ ਜੱਜ ਨੇ ਬਗੈਰ ਕਿਸੇ ਗੱਲ ਦੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਗਲਤ ਹੋਇਆ, ਉਹਨਾਂ ਨੇ ਇਹਨਾਂ ਨੂੰ ਬੇਲ ਦੇ ਦਿੱਤੀ, ਬੇਲ ਸਭ ਕੁਝ। ਅਸੀਂ ਮੈਂ ਲੀਗਲ ਐਸਪੈਕਟ ਨਾਲ ਚੱਲ ਰਿਹਾ ਜੀ। ਹੁਣ ਐਪਲੀਕੇਸ਼ਨ ਜਾਏਗੀ, ਇਹਨਾਂ ਵੱਲੋਂ ਜਾਏਗੀ ਜਾਂ ਦੂਸਰੇ ਜਿਹੜੇ ਕੋ ਅਕਿਊਜ਼ਡ ਆ ਉਹਨਾਂ ਵੱਲੋਂ ਜਾਏਗੀ ਜਾਂ, ਦੇਖੋ ਜੀ, ਇੱਕ ਸਿੱਧੀ ਜਿਹੀ ਗੱਲ ਆ, ਜਦੋਂ ਇੱਕ ਐਫ ਆਈ ਆਰ ਹੁੰਦੀ ਆ ਨਾ, ਐਫ ਆਈ ਆਰ ਦੇ ਬਾਅਦ ਵਿੱਚ ਇਨਕੁਆਇਰੀ ਕਰਨੀ ਉਹਨਾਂ ਦਾ ਫਰਜ਼ ਆ। ਸਾਡੀ ਐਪਲੀਕੇਸ਼ਨ ਦਾ ਮਤਲਬ ਨਹੀਂ ਕੋਈ ਹੁੰਦਾ ਵੀ ਅਸੀਂ ਐਪਲੀਕੇਸ਼ਨ ਤਾਂ ਇਨਕੁਆਇਰੀ ਕਰਨੀ ਆ। ਜਦੋਂ ਫਸਟ ਇਨਫੋਰਮੇਸ਼ਨ ਆਈ ਤੇ ਇਨਕੁਆਇਰੀ ਤੇ ਪੁਲਿਸ ਨੇ ਕਰਨੀ ਵੀ ਇਹ ਸੱਚ ਆ ਕਿ ਝੂਠ ਆ ਉਹਦੇ ਚ। ਤੇ ਜਿੰਨੀ ਦੇਰ ਤੱਕ ਇਹ ਸਿਰਫ ਮੈਂ ਇੱਕ ਬਾਰ-ਬਾਰ ਇੱਕ ਗੱਲ ਕਹਿਣਾ ਵੀ ਇਹ ਅਟੈਕ ਵਾ ਮੇਰੀ ਲੀਗਲ ਫਰਟਰਨਿਟੀ ਦੇ ਉੱਪਰ, ਤੇ ਉਹ ਅਟੈਕ ਮੈਂ ਸਹਿਣ ਨਹੀਂ ਕਰੂੰਗਾ ਜੀ। ਜੇ ਲੋੜ ਪਈ ਹੈ ਹਾਇਰ ਜੁਡੀਸ਼ਰੀ ਤੱਕ ਗੱਲ ਜਾਏਗੀ ਤੇ ਉਹ ਮੈਂ ਇਹਨਾਂ ਦੇ ਖਿਲਾਫ, ਜੋ ਸਰਕਾਰ ਦੇ ਖਿਲਾਫ, ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਜਾਂ ਜਿੱਥੋਂ ਤੱਕ ਜਾਣਾ ਪਿਆ ਮੈਂ ਜਾਊਂਗਾ ਜੀ। ਇਹ ਸਾਰਾ ਕੁਝ ਆਏਗਾ ਜੀ।
ਤੁਹਾਡੇ ਸਿੱਧੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਸਿੱਧਾ ਜੀ, ਸਿੱਧਾ ਸਿੱਧਾ ਉਹਨਾਂ ਨੇ ਸਿੱਧਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਤੁਸੀਂ ਐਫ ਆਈ ਆਰ ਪੜ੍ਹ ਕੇ ਵੀ ਤੁਹਾਨੂੰ ਪਤਾ ਲੱਗ ਜਾਏਗਾ, ਸਿੱਧਾ ਹੀ ਪੋਲੀਟੀਕਲ ਮੋਟੀਵੇਟਡ ਆ ਇਹ ਪਰਚਾ ਡਾਇਰੈਕਟਲੀ, ਤੇ ਉਹ ਵੀ ਸਾਡੇ ਲੀਗਲ ਫਰਟਰਨਿਟੀ ਦੇ ਉੱਪਰ ਅਟੈਕ ਆ ਉਹ ਸਿੱਧਾ ਹੀ। ਜੇ ਮੇਰਾ ਮੈਂਬਰ ਇਨਵੋਲਵ ਕਰਦੇ ਆ, ਕੀ ਪਤਾ ਅੱਜ ਇਹਨੂੰ ਕੀਤਾ। ਇੱਕ ਤੁਹਾਨੂੰ ਗੱਲ ਜਾਣ ਕੇ ਹੈਰਾਨੀ ਹੋਏਗੀ, ਉਹਨਾਂ ਨੂੰ ਜੋ ਮੇਰੇ ਸੋਰਸਿਸ ਆ ਉੱਥੋਂ ਮੈਨੂੰ ਪਤਾ ਲੱਗਾ ਵੀ ਉਹ ਬੰਦਾ ਇਹਨਾਂ ਦੇ ਨਾਲ ਇੱਕ ਮੈਂਬਰ ਗਏ ਆ ਹੋਰ ਮੇਰੇ ਬਾਸਾ ਜੀ, ਉਹ ਉਹਨਾਂ ਨੇ ਐਮਐਲਏ ਸਾਹਿਬ ਨੇ ਕਿਸੇ, ਜੋ ਮੇਰੇ ਸੋਰਸਿਸ ਆ, ਜੋ ਮੈਨੂੰ ਪਤਾ ਲੱਗਾ ਵੀ ਉਹਨਾਂ ਨੇ ਕਿਹਾ ਵੀ ਇਹ ਬਾਸਾ ਵਕੀਲ ਕੌਣ ਆ। ਮਤਲਬ ਉਹ ਇੰਨੀ ਕੁ ਲੈਵਲ ਗੰਦੀ ਰਾਜਨੀਤੀ ਤੱਕ ਆ ਚੁੱਕੇ ਨੇ ਵੀ ਇਹ ਜੀ ਜਿਹੜਾ ਇਹ ਇਹਦੀ ਸਪੋਰਟ ਕਰੇਗਾ, ਕਿਉਂਕਿ ਸਾਡੀ ਇੱਕ ਐਸੋਸੀਏਸ਼ਨ ਆ, ਸਾਡੀ ਐਸੋਸੀਏਸ਼ਨ ਇਕੱਲੇ ਬਟਾਲੇ ਦੀ ਨਹੀਂ ਹੈਗੀ, ਇਹ ਪੰਜਾਬ ਦੀ, ਆਲ ਓਵਰ ਇੰਡੀਆ ਦੀ ਆ, ਇਹ ਆਲ ਓਵਰ ਵਰਲਡ ਤੱਕ ਦੀ ਆ ਸਾਰੀ। ਇਹ ਸਾਡੀ ਯੂਨੀਅਨ ਬੜੀ ਹਾਈ ਲੈਵਲ ਦੀ ਆ, ਤੇ ਜੇ ਤੁਸੀਂ ਅਟੈਕ ਕਰੋਗੇ ਮੇਰੇ ਇੱਕ ਮੈਂਬਰ ਤੇ, ਤੇ ਮੈਂ ਬੜੇ ਉੱਪਰ ਤੱਕ ਲੈ ਕੇ ਜਾਊਂਗਾ, ਮੈਂ ਸਹਿਣ ਨਹੀਂ ਕਰੂੰਗਾ ਚੀਜ਼।
ਇਸ ਤੋਂ ਨੈਕਸਟ ਐਕਸ਼ਨ ਤੁਹਾਡਾ ਕੀ ਹੈ?
ਨੈਕਸਟ ਐਕਸ਼ਨ ਇਹ ਆ ਵੀ ਜੇ ਉਹਨਾਂ ਨੇ ਇਨਕੁਆਇਰੀ ਸ਼ੁਰੂ ਕਰ ਕਰ ਹੀ ਲੈਣਗੇ ਲਹੇ ਉਹ, ਜੇ ਨਹੀਂ ਕਰਨਗੇ ਤੇ ਮੈਂ ਪੰਜਾਬ ਬੰਦ ਕਰਾਉਣ ਤੱਕ ਜਾਊਂਗਾ ਜੀ। ਪੰਜਾਬ ਮੈਂ ਅਹ, ਜੋ ਉੱਥੇ ਗੱਲ ਹੋਏਗੀ ਉਹ ਸਾਰੀ ਪੰਜਾਬ ਨੂੰ ਮੈਂ ਕਰੂੰਗਾ ਵੀ ਉਹ ਪੰਜਾਬ ਬੰਦ ਕੀਤਾ ਜਾਵੇ, ਉਹਦੇ ਹਿੱਤ 'ਚ, ਮੇਰੇ ਬਟਾਲਾ ਬਾਰ ਮੈਂਬਰ ਦੇ ਹਿੱਤ 'ਚ ਉਹ ਸਾਰੇ ਖੜਨਗੇ।
ਅੱਜ ਦੀ ਕਿੰਨੇ ਦਿਨ ਵਾਸਤੇ ਕਲਮ ਛੋੜ ਹੜਤਾਲ?
ਹਜੇ ਅੱਜ ਦਾ ਦਿਨ ਕੀਤੀ ਜਾਂ ਇਕੱਲੇ ਬਟਾਲੇ ਦੀ, ਠੀਕ ਹੈ, ਤੇ ਸ਼ਾਮ ਤੱਕ ਮੈਂ ਆਪਣੇ ਸੀਨੀਅਰਸ ਮੈਂਬਰ ਨਾਲ ਡਿਸਕਸ਼ਨ ਕਰੂੰਗਾ। ਅੱਜ ਜਿੰਨੇ ਮੈਂਬਰਸ ਮੇਰੇ ਬੈਠੇ ਆ ਸਾਰੇ ਨਾਲ ਡਿਸਕਸ਼ਨ ਕਰੂੰਗਾ, ਜੋ ਮੈਨੂੰ ਕਹਿਣਗੇ ਜੋ ਸੀਨੀਅਰਸ ਆ ਵੀ ਇਸ ਤੋਂ ਪਹਿਲਾਂ ਬਾਅਦ ਚ, ਉਸ ਤੋਂ ਬਾਅਦ ਗੁਰਦਾਸਪੁਰ ਜੋ ਮੇਰੀ ਪੇਰੈਂਟ ਬਾਰ ਆ, ਡਿਸਟ੍ਰਿਕਟ ਮੇਰੀ ਬਾਰ ਆ, ਉਹਨਾਂ ਨਾਲ ਮੈਂ ਕੰਸਲਟ ਕਰੂੰਗਾ, ਫਿਰ ਗੁਰਦਾਸਪੁਰ ਕਰਾਂਗੇ। ਜੇ ਹੋ ਸਕਦਾ ਮੈਂ ਸ਼ਾਮ ਤੱਕ ਪੰਜਾਬ ਦੀ ਕਾਲ ਵੀ ਦੇ ਦਿਆਂ।
ਕੀ ਨਾਮ ਜੀ ਸਰ?
ਹਾਂਜੀ ਭਾਜੀ।
ਸਰ, ਮੈਂ ਭਰਤ ਅਗਰਵਾਲ, ਐਡਵੋਕੇਟ ਬਟਾਲਾ।
ਜੀ, ਕੀ ਨੌਬਤ ਆ ਗਈ ਹੈ ਜੀ ਬਟਾਲਾ ਦੇ ਵਿੱਚ ਵਕੀਲਾਂ ਵੱਲੋਂ ਜਿਹੜੀ ਕਲਮ ਛੋੜ ਹੜਤਾਲ ਕੀਤੀ ਗਈ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਅੱਜ ਇੱਥੇ ਪ੍ਰਿੰਟ ਮੀਡੀਆ ਆਇਆ ਹੈ, ਈ ਮੀਡੀਆ ਆਇਆ ਹੈ, ਮੈਂ ਸਭ ਦਾ ਧੰਨਵਾਦ ਕਰਦਾ ਵਾਂ। ਸਰ, ਗੱਲ ਇੱਦਾਂ ਵਾ ਕਿ ਡਾਇਰੈਕਟਲੀ ਇਨਡਾਇਰੈਕਟਲੀ ਜਿਹੜੀ ਪੰਜਾਬ ਦੀ ਇਸ ਵੇਲੇ ਸਰਕਾਰ ਹੈ, ਮੌਜੂਦਾ ਐਮਐਲਏ ਬਟਾਲਾ ਵਾ, ਇਹ ਬਿਊਰੋਕ੍ਰੇਸੀ ਨੂੰ ਕਿਤੇ ਨਾ ਕਿਤੇ ਘਾਣ ਲਾਉਂਦੇ ਪਏ ਨੇ।
ਇਹ ਚਾਹੁੰਦੇ ਨੇ ਕਿ ਧੱਕਾ, ਹਰ ਕਿਸੇ ਧੱਕਾ ਕਰਦੇ ਪਏ ਹੈ। ਤਾਂ ਮੈਂ ਜਸਟ ਥੋੜੀ ਪਿਛਲੀ ਗੱਲ ਦੱਸਦਾ ਵਾਂ। ਇੱਕ ਜਲੰਧਰ ਰੋਡ ਤੇ ਲੇਡੀ ਸੀ ਪਰਮਜੀਤ ਕੌਰ, ਉਹਦਾ ਕਿਰਾਏਦਾਰ ਸੀਗਾ, ਮਤਲਬ ਇਹ ਅਲੈਜ ਕਰਦੇ ਕਿਰਾਏਦਾਰੀ, ਅ ਰਜਿੰਦਰ ਜੰਬਾ, ਜਿਹੜਾ ਕਿ ਬਲਾਕ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ। ਉਹਨੇ ਉੱਤੇ ਇੱਕ ਐਫ ਆਈ ਕਰਾਈ ਸੀ ਲੇਡੀ ਦੇ, ਉਹ ਐਨ ਆਰ I lady ਹੈ। ਉਹਦਾ ਕੇਸ ਮੇਰੇ ਕੋਲ ਚੱਲਦਾ ਸੀਗਾ। ਉਸ ਕੇਸ ਦੇ ਦੌਰਾਨ ਮੈਂ ਲੇਡੀ ਦੀ ਜ਼ਮਾਨਤ ਕਰਾਈ ਸੀ, ਜਿਹਦੇ ਕਿ ਰਜਿੰਦਰ ਜੰਬੇ ਦੇ WhatsApp number ਤੋਂ ਮੈਨੂੰ ਐਮਐਲਏ ਦਾ ਫੋਨ ਆਇਆ ਸੀਗਾ। ਉਹਨੇ ਮੈਨੂੰ ਜਾਨੋਂ ਮਾਰਨ ਦੀ ਧਮਕੀਆਂ ਤੱਕ ਦਿੱਤੀਆਂ ਸੀਗੀਆਂ, ਜਿਹਦੇ ਕਰਕੇ ਮੈਂ ਇੱਕ ਸੌ ਬਾਰਾਂ ਤੇ ਦਰਖਾਸਤ ਦਿੱਤੀ ਸੀ ਇਸ ਇਸ ਬਾਰੇ। ਪਰ ਮੈਨੂੰ ਬਟਾਲਾ ਪੁਲਿਸ ਪ੍ਰਸ਼ਾਸਨ ਤੇ ਆਂਦਾ ਹੈ ਕਿ ਮਤਲਬ ਬਿਨਾਂ ਕਿਸੇ ਇਨਕੁਆਇਰੀ ਦੇ ਉਹਨਾਂ ਨੇ ਦਰਖਾਸਤ ਬੰਦ ਕਰ ਦਿੱਤੀ। ਡੀਐਸਪੀ ਸਿਟੀ ਦੇ ਕਹਿਣ ਤੇ, ਮੌਜੂਦਾ ਐਸਐਚਓ ਦੇ ਕਹਿਣ ਤੇ ਉਹ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅੰਡਰ ਪੋਲੀਟੀਕਲ ਇਨਫਲੂਐਂਸ ਉਹ ਦਰਖਾਸਤ ਬਿਲਕੁਲ ਬੰਦ ਕਰ ਦਿੱਤੀ ਗਈ। ਉਸ ਤੋਂ ਬਾਅਦ ਮੇਰੇ ਕੋਈ ਹੋਰ ਮੈਟਰ ਚੱਲਦਾ ਪਿਆ ਝੰਡੇ ਦਾ, ਜਿਹੜਾ ਬਾਹਰ ਪਾਰਕ ਬਣਿਆ ਦਾ। ਚਲੋ ਕਰਦੇ ਕਰਦੇ ਕਾਰਵਾਈ, ਕੁਝ ਪ੍ਰਸ਼ਾਸਨ ਦੇ ਖਾਸ ਬੰਦੇ ਉਹ 'ਚ ਇਨਵੋਲਵ ਨੇ, ਉਹ 'ਚ ਕਰਪਸ਼ਨ ਹੋਈ ਦੀ ਹੈ। ਇਸ ਆਪਾਂ ਵਕੀਲ ਹੈ, ਆਪਾਂ ਨੇ ਕੰਮ ਕਰਨਾ ਹੈ। ਵਕੀਲ ਕਿਸੇ ਦੇ ਦਬਾਅ ਥੱਲੇ ਨਹੀਂ ਹੁੰਦਾ, ਕਿਸੇ ਦੇ ਕਹਿਣੇ 'ਚ ਨਹੀਂ ਹੁੰਦਾ। ਵਕੀਲ ਕੋਲ ਜਿਹੜਾ ਹੈ, ਉਹਨੇ ਲੀਗਲ ਰੈਮਡੀ ਪ੍ਰੋਵਾਈਡ ਕਰਨੀ ਹੈ। ਉਹਦਾ ਧਰਮ ਵੀ ਹੈ, ਉਹਦਾ ਕੰਮ ਵੀ ਹੈ। ਮੈਂ ਨਾ ਹੋਵਾਂ, ਕੋਈ ਹੋਰ ਹੋਏਗਾ। ਲੇਕਿਨ ਇਹ ਡਾਇਰੈਕਟਲੀ ਇਨਡਾਇਰੈਕਟਲੀ ਚਾਹੁੰਦੇ ਹੈ ਕਿ ਜੋ ਵੀ ਇਹ ਸਿਸਟਮ ਜੋ ਚੱਲਦਾ ਪਿਆ, ਸਾਡੇ ਥੱਲੇ ਚੱਲੇ। ਵਕੀਲ ਕਿਸੇ ਥੱਲੇ ਨੂੰ ਦੱਬ ਨਹੀਂ ਸਕਦੇ, ਨਾ ਕਿਸੇ ਨੂੰ ਦਬਾ ਸਕਦੇ ਹੈ। ਜਿਹੜੀ ਮੌਜੂਦਾ ਐਫ I R ਹੋਈ ਹੈ, ਉਹ ਚ ਮੇਰਾ ਇੱਕ ਪਰਸੈਂਟ ਇਨਵੋਲਵਮੈਂਟ ਨਹੀਂ ਹੈਗੀ। ਕੱਲ ਸਵੇਰੇ ਸਾਢੇ ਚਾਰ ਵਜੇ ਮੈਨੂੰ ਫੋਨ ਆਇਆ ਨਰੇਸ਼ ਗੋਇਲ, ਚੇਅਰਮੈਨ ਬਟਾਲਾ ਦਾ। ਕਹਿੰਦਾ, ਮੈਂ ਮਾਫੀ ਮੰਗਦਾ ਵਾਂ, ਐਮਐਲਏ ਨੇ ਆਪਣੀ ਲੜਾਈ ਲਾਹ ਕੇ ਮੇਰੇ ਗਲ ਪਾਤੀ ਹੈ। ਜੋ ਕਰਾਇਆ ਉਹਨੇ ਐਮਐਲਏ ਨੂੰ ਕਿਹਾ ਕਿ ਐਮਐਲਏ ਨੇ ਕਰਵਾਇਆ ਵਾ। ਮੇਰੇ ਕੋਲ ਰਿਕਾਰਡ ਹੈ ਸਾਰਾ, ਮੈਂ ਪ੍ਰਧਾਨ ਜੀ ਨੋਟਿਸ ਲਿਆਂਦੀ ਸਾਰੀ ਗੱਲ।
We have all proof.
With proof ਹੈ, ਸਭ ਰਿਕਾਰਡ 'ਚ ਹੈ। ਮਤਲਬ ਐਮਐਲਏ ਬਟਾਲਾ ਇਸ ਹੱਦ ਤੱਕ ਉਤਰ ਆਇਆ ਵਾ ਕਿ ਮਤਲਬ ਉਹ ਚਾਹੁੰਦਾ ਵਾ ਕਿ ਮੈਂ ਉੱਠਾਂ ਦੁਨੀਆ ਉੱਠੇ, ਮੈਂ ਸੋਵਾਂ ਤੇ ਮੈਂ ਦੁਨੀਆ ਸੋਵੇ। ਹਰ ਕਿਸੇ ਨੂੰ ਦਬਾਉਣਾ ਚਾਹੁੰਦਾ ਵਾ। ਨਜਾਇਜ਼ ਧੱਕਾ ਹੋ ਰਿਹਾ। ਤੁਸੀਂ ਪੰਚਾਇਤੀ ਇਲੈਕਸ਼ਨ ਦੇਖ ਲਓ, ਹਰ ਪਾਸੇ ਬਿਊਰੋਕ੍ਰੇਸੀ ਖਤਮ ਹੋ ਰਹੀ ਜੇ। ਇਹ ਜਿੱਦਾਂ ਜਿਹੜਾ ਐਮਐਲਏ ਬਟਾਲਾ ਹੈਗਾ ਵਾ, ਇਹ ਤੋਂ ਮੈਨੂੰ ਜਾਨ ਮਾਲ ਦਾ ਖਤਰਾ ਵਾ, ਝੂਠੇ ਪਰਚੇ ਕਰਾਉਣਾ ਚਾਹੁੰਦਾ ਵਾ। ਪੂਰਾ ਪੂਰੀ- ਪੂਰਾ ਪੁਲਿਸ ਪ੍ਰਸ਼ਾਸਨ ਬਟਾਲੇ ਦਾ ਐਮਐਲਏ ਦੇ ਥੱਲੇ ਲੱਗਾ ਦਾ ਵਾ। ਐਮਐਲਏ ਦੇ ਕਹਿਣ ਤੇ ਸਿਟੀ ਐਸਐਚਓ ਨੇ ਪਰਚਾ ਕੱਟਿਆ ਵਾ। ਨਰੇਸ਼ ਕੁਮਾਰ ਗੋਇਲ ਚੇਅਰਮੈਨ ਮੈਨੂੰ ਕੱਲ ਸਵੇਰੇ ਸਾਢੇ ਚਾਰ ਵਜੇ ਕਹਿ ਰਹੇ ਸੀ, ਕਹਿੰਦਾ ਮੇਰਾ ਕੋਈ ਬਿਆਨ ਨਹੀਂ ਲਿੱਤਾ ਐਸਐਚਓ ਨੇ, ਨਾ ਆਈਓ ਨੇ, ਔਰ ਬਿਨਾਂ ਮੇਰੀ ਨੌਲੇਜ ਪਰਚਾ ਹੋਇਆ ਵਾ। ਉਹ ਕੱਲ ਸਵੇਰੇ ਸਾਢੇ ਚਾਰ ਵਜੇ ਕਹਿ ਰਿਹਾ, ਕਹਿੰਦਾ ਮੇਰੇ ਪਰਚੇ ਨੌਲੇਜ ਹੀ ਨਹੀਂ ਕਿ ਤੁਹਾਡੇ ਤੇ ਪਰਚਾ ਹੋ ਗਿਆ। ਮਦਈ ਨੂੰ ਨਹੀਂ ਪਤਾ ਪਰਚਾ ਹੋ ਗਿਆ। ਇੱਥੇ ਬਟਾਲੇ 'ਚ ਰੇਪ ਵਰਗੇ ਕੇਸ, ਕਈ ਕੇਸ ਥਾਣੇ 'ਚ ਫਿਰਦੇ ਜਾਂਦੇ ਆ, ਉਹਨਾਂ ਕੋਈ ਕਾਰਵਾਈ ਨਹੀਂ ਹੁੰਦੀ।
ਕਈ ਗਰੀਬ ਮਤਲਬ ਇਨਸਾਫ ਮੰਗਦੇ ਮੰਗਦੇ ਥਾਣੇ 'ਚ ਰੁੱਲ ਜਾਂਦੇ ਆ, ਖਤਮ ਹੋ ਜਾਂਦੇ ਆ, ਕੋਈ ਕਾਰਵਾਈ ਨਹੀਂ ਹੁੰਦੀ। ਇੱਕ ਮੈਂ ਚਾਹੁੰਦਾ ਸੀਐਮ ਪੰਜਾਬ ਕੋਲੋਂ ਵੀ ਔਰ ਉੱਪਰ ਸਭ ਜਿਹੜੇ ਬੈਠੇ ਆ ਸਰਕਨਾ ਮੌਜੂਦਾ ਸਰਕਾਰ ਦੇ, ਇਸ ਐਫ ਆਈ ਆਰ ਲੈ ਕੇ ਗੰਭੀਰਤਾ ਨਾਲ ਇਨਕੁਆਇਰੀ ਕੀਤੀ ਜਾਵੇ, ਪਤਾ ਕਰਾਇਆ ਜਾਵੇ ਕਿਹਦੀ ਕਿਹਦੀ ਇਨਵੋਲਵਮੈਂਟ ਹੈ। ਮੌਜੂਦਾ ਜਿਹੜਾ ਚੇਅਰਮੈਨ ਟਰਸਟ ਮਦਈ ਹੈਗਾ ਪਰਚੇ 'ਚ, ਉਹ ਆਪ ਮੰਨਿਆ ਵਾ ਕਿ ਮੇਰੀ ਉਹ 'ਚ ਕੋਈ ਇਨਵੋਲਵਮੈਂਟ ਨਹੀਂ ਹੈਗੀ। ਫਿਰ ਪਰਚਾ ਕਿਹਦੇ ਕਹਿਣ ਤੇ ਹੋਇਆ ਵਾ, ਕਿਹਨੇ ਕਰਾਇਆ ਵਾ, ਪੁਲਿਸ ਨੇ ਪਰਚਾ ਦਰਜ ਕਿਉਂ ਕੀਤਾ ਵਾ? ਔਰ ਸਰ, ਤੁਹਾਨੂੰ ਖਾਸ ਜ਼ਿਕਰ ਉਹ ਗੱਲ ਕਰਦਾ, ਮੈਨੂੰ ਪਤਾ ਲੱਗਾ ਇਸ ਗੱਲ ਦਾ, ਪਰਚਾ ਰਾਤੀ ਨੌ ਵਜੇ ਪੈਂਤੀ ਮਿੰਟ ਤੇ ਦਰਜ ਹੋਇਆ, ਨਾ ਪਹਿਲੇ ਦਿਨ ਦੀ ਕ੍ਰਾਈਮ ਡਾਇਰੀ 'ਚ ਆਇਆ, ਨਾ ਅਗਲੇ ਦਿਨ ਕ੍ਰਾਈਮ ਡਾਇਰੀ 'ਚ ਆਇਆ। ਇਹ ਤੇ ਵੀ ਜਾਂਚ ਕੀਤੀ ਜਾਵੇ। ਧੰਨਵਾਦ।
ਤੇ ਤੁਹਾਡੇ ਉੱਤੇ ਕਿਸ ਤਰ੍ਹਾਂ ਪਰਚਾ ਫਿਰ?
ਸਰ, ਆਪਾਂ ਗਲਤ ਕੰਮ 'ਚ ਕਿਤੇ ਨਾਲ ਨਹੀਂ ਹੈਗੇ। ਅਜੇ ਤੱਕ ਸਾਡੇ ਤੇ ਇੱਕ ਰੁਪਏ ਦਾ ਐਲੀਗੇਸ਼ਨ ਨਹੀਂ ਹੈਗਾ। ਨਾ ਆਪਾਂ ਗਲਤ ਕੰਮ 'ਚ ਨਾਲ ਤੁਰਦੇ ਆਂ, ਨਾਲ ਸੀਗੇ। ਈਵਨ ਕਿ ਨੋਮੀਨੇਸ਼ਨ ਮੈਂ ਫਾਈਲ ਕੀਤੇ ਐਮਐਲਏ ਦੇ। ਮੇਰੇ ਕੋ ਜ਼ਿਲ੍ਹੇ ਦਾ ਜੁਆਇੰਟ ਸਕੱਤਰ ਦਾ ਅਹੁਦਾ ਵੀ ਹੈ ਲੀਗਲ ਸੈੱਲ ਦਾ, ਮੇਰੇ ਕੋ ਬਟਾਲੇ ਦਾ ਵਪਾਰ ਮੰਡਲ ਪ੍ਰਧਾਨ ਦਾ ਅਹੁਦਾ ਵੀ ਸੀਗਾ। ਲੇਕਿਨ ਆਪਾਂ ਗਲਤ ਕੰਮ ਕਦੀ ਨਹੀਂ ਤੁਰਾਂਗੇ। ਲੋਕਲ ਐਮਐਲਏ ਹੋਵੇ ਚਾਹੇ ਕੋਈ ਹੋਵੇ, ਆਪਾਂ ਗਲਤ ਕੰਮ ਦਾ ਬਿਲਕੁਲ ਬਾਈਕਾਟ ਕਰਾਂਗੇ। ਔਰ ਨੰਬਰ ਉਹ ਸਾਡਾ ਸਾਫ ਸਾਫ ਪ੍ਰੋਫੈਸ਼ਨ ਹੈ, ਪ੍ਰੋਫੈਸ਼ਨ 'ਚ ਰਹਿ ਕੇ ਆਪਾਂ ਲੀਗਲ ਰੈਮਡੀ ਅਵੇਲ ਕਰਨਾ ਸਾਡਾ ਧਰਮ ਬਣਦਾ ਵਾ, ਸਾਡਾ ਕੰਮ ਬਣਦਾ ਵਾ। ਆਪਾਂ ਉਸ ਤੋਂ ਕੋਈ ਟਸ ਮਸ ਹੋ ਸਾਰੇ, ਸਾਨੂੰ ਕੋਈ ਦਬਾਅ ਨਹੀਂ ਕਰ ਸਕਦਾ ਇਸ ਗੱਲ ਦਾ ਕਿ ਤੁਸੀਂ ਇਹ ਕੰਮ ਕਰਨਾ ਕਿ ਨਹੀਂ ਕਰਨਾ। ਜੋ ਸਾਡਾ ਐਸ ਪਰ ਐਕਟ ਰੂਲ ਬਣਦੇ ਆ, ਉਹ ਆਪਾਂ ਉਸ ਮੁਤਾਬਿਕ ਹੀ ਚੱਲਾਂਗੇ। ਉਹਦਾ ਦੂਸਰਾ ਮੈਟਰ ਹੈਗਾ ਅਸਤੀਫੇ ਵਾਲਾ, ਉਹ ਲੋਕਲ ਲੈਵਲ ਤੇ ਆਪਣੀ ਇਹ ਪ੍ਰੋਫੈਸ਼ਨ ਚ ਆ ਕੇ ਹੋ ਰਹੀ ਹੈ।
ਨਹੀਂ, ਇੱਕ ਪਾਸੇ ਤੁਸੀਂ ਐਮਐਲਏ ਤੇ ਕਹਿ ਰਹੇ ਹੋ ਵੀ ਉਹਨਾਂ ਨੇ ਕਰਵਾਇਆ, ਤੇ ਇੱਕ ਪਾਸੇ ਤੁਸੀਂ ਮੁੜ ਕੇ ਕਹਿੰਦੇ ਵੀ ਹਾਲੇ ਅਸਤੀਫਾ ਦਾ ਸੋਚ ਰਹੇ ਆ, ਪਰ ਬਹੁਤ।
ਜੀ ਸਰ। ਨਹੀਂ ਸਰ, ਅਸਤੀਫਾ ਸੋਚਣ ਦੀ ਗੱਲ ਨਹੀਂ ਕਹਿ ਰਿਹਾ। ਤੁਸੀਂ ਮੇਰਾ ਹੁਣ ਨੋਟ ਕਰ ਲਓ, ਅਸਤੀਫਾ ਹੀ ਹੈ। ਐਮਐਲਏ ਪਾਰਟੀ ਨਹੀਂ ਹੈ, M L A is not the party. ਕੀ ਪਤਾ ਉੱਪਰ ਸੀਐਮ ਨੂੰ ਪਤਾ ਹੀ ਨਾ ਹੋਏ। ਅੱਜ ਤੁਸੀਂ ਮੇਰੇ ਭਰਾ ਇੱਥੇ ਬੈਠੇ ਹੋ ਤੇ ਤੁਸੀਂ ਆਵਾਜ਼ ਪਹੁੰਚਾਣੀ ਸੀਐਮ ਤੱਕ ਕਿ ਬਟਾਲੇ ਐਮਐਲਏ ਕੀ ਕਰਦਾ ਪਿਆ ਵਾ। ਐਫ ਆਰ ਨੰਬਰ ਇੱਕ ਸੌ ਗਿਆਰਾਂ ਦੋ ਹਜ਼ਾਰ ਚੌਵੀ, ਸਿਟੀ ਬਟਾਲਾ। ਤੁਸੀਂ ਉੱਪਰ ਪਹੁੰਚਾਓ ਮੈਸੇਜ ਕਿ ਹਾਂਜੀ ਸਰ, ਬਟਾਲੇ ਐਫ ਆਰ ਰਜਿਸਟਰ ਹੋਈ ਜੇ, ਇਹ ਜਿਹੜੇ ਬੰਦੇ ਰੱਖੇ ਗਏ ਨੇ, ਕੀ ਇਨਵੋਲਵਮੈਂਟ ਹੈ। ਈਵਨ ਕਿ ਜਿਹੜੀ ਜਗ੍ਹਾ ਦਾ ਮਸਲਾ ਚੱਲਦਾ ਪਿਆ ਵਾ, ਤੁਹਾਨੂੰ ਉਹਦੀ ਵੀਡੀਓ ਦਿਖਾਉਂਦਾ ਵਾ। ਬਸ ਮੇਰੇ ਕੋਲ ਅਵੇਲ ਹੋਏ ਹੈ। ਉਹ ਬੰਦਿਆਂ ਨੇ D S P, sorry, D C Gurdaspur, S F C Batala, S D M Batala ਤੇ ਪੰਜਾਬ ਸਰਕਾਰ ਨੂੰ ਮੌਜੂਦਾ ਚੇਅਰਮੈਨ ਦੇ ਖਿਲਾਫ ਦਰਖਾਸਤ ਵੀ ਲਿਖੀ ਹੈ। ਉਹ ਤੇ ਕੋਈ ਕਾਰਵਾਈ ਨਹੀਂ ਹੋਈ। ਆਪਾਂ ਥਰੂ ਪ੍ਰੋਸੈਸ ਆਫ ਲਾਅ ਚੱਲਦੇ ਪਏ ਹਾਂ। ਔਰ ਜਿਹੜੇ ਉੱਥੇ ਧੱਕੇ ਨਾਲ ਕਬਜ਼ਾ ਕਰਦੇ ਪਏ ਬੰਦੇ, ਉਹ ਵੀ ਵੀਡੀਓ ਹੈਗੀ, ਉਹ ਸਾਫ਼ ਨੇ ਵੀਡੀਓ ਚ ਐਸਐਚਓ ਕੋਲ ਖੜਾ ਵਾ ਕਿ ਸਾਨੂੰ ਐਮਐਲਏ ਨੇ ਕਿਹਾ ਵਾ।
ਹਾਂਜੀ, ਮੈਂ ਇੰਪਰੂਵਮੈਂਟ ਚੇਅਰਮੈਨ ਨਰੇਸ਼ ਗੋਇਲ।
ਇਹ ਜਿਸ ਸਿਲਸਿਲੇ 'ਚ ਤੁਸੀਂ ਆਏ ਹੋ ਅੱਜ ਮੇਰੇ ਕੋਲ, ਪ੍ਰੈਸ ਕੌਂਸਲ ਸਹੀ ਦੀ ਦੱਸਦੇ ਪਏ ਹੋ, ਉਹ ਸਿਲਸਿਲੇ ਬਾਰੇ ਤੇ ਮੇਰੇ ਕੋਲ ਪ੍ਰੈਸ ਦੀ ਜਿਹੜੀ ਟੈਕਨੀਕਲ ਬ੍ਰਾਂਚ ਦੀ ਰਿਪੋਰਟ ਆਈ ਸੀ ਕਿ ਉੱਥੇ ਸਾਡੀ ਜਿਹੜੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਤੇ ਉਹਦੇ ਵਾਸਤੇ ਇਹ ਜਿਹੜੀ ਕਾਰਵਾਈ ਕਰਾਉਣੀ। ਔਰ ਮੈਂ ਸਾਰਿਆਂ ਦੀ ਜਿਹੜੇ ਬੰਦੇ ਉਹਨਾਂ ਦੀ ਕੰਸੈਂਟ ਲਈ ਡਾਕਟਰ ਕੋਲ, ਉਹਦੀ ਕਾਪੀ ਮੇਰੇ ਕੋਲ ਹੈਗੀ ਆ। ਉਸ ਕੰਸੈਂਟ ਦਿਓ, ਲਿਖ ਕੇ ਦਿਓ, ਸਾਈਨ ਕਰਕੇ ਦਿਓ ਵੀ ਆਹ ਕਾਰਵਾਈ ਕਰਾਉਣੀ ਹੈ। ਤੇ ਫਿਰ ਮੈਂ ਐਜ਼ ਏ ਚੇਅਰਮੈਨ ਇਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਸਾਈਨ ਨਾਲ ਹੀ ਕੋਈ ਜਿਹੜਾ ਲੀਗਲ ਪੇਪਰ ਜਾਣਾ ਵਾ ਕ- ਉੱਥੇ ਥਾਣੇ। ਮੈਂ ਕਿਹਾ ਵੀ ਉਹ ਬੰਦੇ ਆਪਣੇ ਨੇ, ਖਾ- ਬੰਦੇ ਖਾਸ ਨੇ, ਮੈਂ ਝਗੜਾ ਨਹੀਂ ਪਾਉਣਾ ਚਾਹੁੰਦਾ। ਪਹਿਲਾਂ ਵੀ ਇੱਕ ਦਿਨ ਉਹਨਾਂ ਨੇ ਆੜੇ ਅੜੀ ਪਾਈ ਸੀ ਕੰਮ 'ਚ ਤੇ ਮੈਂ ਕਿਹਾ ਵੀ ਤੁਹਾਡਾ ਸੀਵਰੇਜ ਨਵਾਂ ਪਾ ਦਿੰਦੇ ਆ, ਉਹ ਅਗਰੀ ਹੋ ਗਏ। ਦੁਬਾਰਾ ਫਿਰ ਅਗਲੇ ਦਿਨ ਫਿਰ ਪਤਾ ਨਹੀਂ ਕਿਹਨੇ ਉਹ ਫੂਕ ਦੇ ਦਿੱਤੀ ਜੀ ਇੱਥੇ ਰਸਤਾ ਛੱਡ ਦਿਓ, ਗਲੀ ਛੱਡ ਦਿਓ। ਸਾਡਾ ਇੱਕ ਲਾਈਨ 'ਚ ਵਿੱਚ ਦੁਕਾਨਾਂ ਬਣ ਰਹੀਆਂ ਤੇ ਵਿੱਚੋਂ ਰਸਤਾ ਕਿੱਦਾਂ ਲੰਘ ਕੇ ਛੱਡ ਸਕਦੇ ਹਾਂ? ਉਸੇ ਚੱਕਰ ਦੇ ਵਿੱਚ ਕਿਸੇ ਨੇ ਭੜਕਾਤਾ ਵਕੀਲ ਸਾਹਿਬ ਨੂੰ ਵੀ ਕਿ ਇਹ ਤੁਹਾਨੂੰ ਦੁੱਖੀ ਦਾ ਬੰਦਾ ਕਹਿੰਦੇ ਆ। ਉਹ ਵਕੀਲ ਸਾਹਿਬ ਦੇ ਥੋੜ੍ਹੀ ਜਿਹੀ ਉਹਨਾਂ ਨਾਲ ਗਰਮੀ ਗਰਮੀ ਹੋਈ ਐਕਸੀਅਨ ਸਾਹਿਬ ਨਾਲ, ਸਾਡੇ ਜਿਹੜੇ ਸਾਨੂੰ ਆਉਂਦੇ ਐਡੀਸ਼ਨਲ ਚਾਰਜ ਉਹਨਾਂ ਕੋਲ, ਤੇ ਉਸ ਚੱਕਰ ਦੀ ਸਾਰੀ ਕਾਰਵਾਈ ਹੋਈ ਹੈ। ਫਿਰ ਉਹ ਖੁੰਦਕ ਜਾ ਕੇ ਉਹ ਥਾਣੇ ਰਿਪੋਰਟ ਦਿੱਤੀ ਤੇ ਲਿਖੀ ਵੀ ਉੱਦਾਂ ਹੀ ਸੀ। ਤੇ ਇਹਨਾਂ ਨੇ ਕਹਿੰਦੇ ਵੀ ਕਿਸੇ ਨੂੰ ਕਹਿ ਕੇ ਜਾਂ ਪ੍ਰੈਸ ਕਰਕੇ ਮੈਂ ਦੁਬਾਰਾ ਫੋਨ ਵੀ ਨਹੀਂ ਕੀਤਾ, ਨਾ ਮੈਂ ਥਾਣੇ ਗਿਆ, ਨਾ ਮੇਰੇ ਕੋਲ ਪੁੱਛਿਆ ਗਿਆ ਦੁਬਾਰਾ ਕਿ ਜਿਹੜੀ ਆ ਉਹ ਜਿਹੜੀ ਕਾਰਵਾਈ ਉਹਨਾਂ ਤੇ ਕੋਈ ਜਿਹੜੀ ਪਰਚਾ ਤੁਸੀਂ ਲਿਖ ਕੇ ਦਿੱਤਾ ਉਹਦੇ ਤੇ ਕੋਈ ਕਾਰਵਾਈ ਕਰਨੀ ਕਿ ਨਹੀਂ ਕਰਨੀ, ਕੀ ਕਰਨਾ, ਮੈਨੂੰ ਨਹੀਂ ਪੁੱਛਿਆ ਗਿਆ। ਮੈਨੂੰ ਤਾਂ ਪਤਾ ਹੀ ਉਦੋਂ ਲੱਗਾ ਜਿੱਦਣ ਹੋ ਗਿਆ ਪਰਚਾ। ਤੇ ਸੋ ਮੈਂ ਤੇ ਕਦੀ ਮੇਰੀ ਮਨਸ਼ਾ ਨਹੀਂ ਹੈਗੀ ਇਹੋ ਜਿਹੀ ਕਿ ਸਾਡੇ ਕੋਈ ਆਪਣੇ ਖਾਸ ਬੰਦੇ ਨਾਲ, ਘਰ ਦੇ ਬੰਦੇ ਮੈਂਬਰ ਨਾਲ ਇੱਦਾਂ ਦਾ ਕੋਈ ਕੰਮ ਹੋਏ। ਲੇਕਿਨ ਮੈਨੂੰ ਨਾ ਸਮਝੀ ਸਮਝ ਲਓ, ਮੇਰੀ ਮੈਨੂਪੂਲੇਸ਼ਨ ਸਮਝ ਲਓ, ਮੈਂ ਗੱਲ ਨੂੰ ਸਮਝ ਨਹੀਂ ਪਾਇਆ ਕਿ ਮੇਰੇ ਕੋਲ ਕੀ ਕਰਾਉਣਾ ਚਾਹੁੰਦੇ ਪਏ ਤੇ ਕੀ ਨਹੀਂ ਕਰਾਉਣਾ ਚਾਹੁੰਦੇ ਪਏ।
ਕੌਣ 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 ਕਰਾਂ?
ਦੇਖੋ, ਪਤਾ ਕੀ ਹੈ, ਜਿੰਨਾ ਖੁੰਦਕ ਹੁੰਦੀ ਹੁੰਦੀ ਹੈ, ਉਹਨੇ ਕਰਾਉਣਾ ਹੁੰਦਾ। ਇਹਨਾਂ ਦੀ ਹੱਥ ਮੜੀ ਜਿਹੀ ਇਹਨਾਂ ਨੇ ਤਾਂ ਧੱਕਾ ਵੀ ਮਾਰਿਆ ਉੱਥੇ, ਹੱਥ ਵਿੱਚ ਕਮੀਜ਼ ਫੜ ਕੇ। ਉਹ ਐਕਸੀਅਨ ਸਾਹਿਬ ਕਹਿਣ ਲੱਗ ਵੀ ਤੁਸੀਂ ਮੈਨੂੰ ਨਾਲ ਲੈ ਕੇ ਵੇਖ, ਤੁਸੀਂ ਮੇਰੀ ਬੇਇੱਜ਼ਤੀ ਕਰਾਈ ਹੈ ਤੇ ਤੁਸੀਂ ਇਹਦਾ ਨਾਂ ਕਿਉਂ ਨਹੀਂ ਪਾਉਣਾ ਜਿਹਨੇ ਮੈਨੂੰ ਧੱਕਾ ਮਾਰਿਆ। ਆਹ ਗੱਲ ਹੋਈ ਸਾਰੀ ਮੌਕੇ ਤੇ। ਅਦਰਵਾਈਜ਼ ਹੁਣ ਵੀ ਆਪਾਂ ਕੋਈ ਵੀ ਗੱਲ ਕਹਿ ਕੇ ਆਪਸ ਚ ਮੁਕਾ ਕੇ ਜਿਸ ਤਰ੍ਹਾਂ ਵੀ ਕਹਿਣ, ਜਿਸ ਤਰ੍ਹਾਂ ਵੀ ਹੋ ਸਕਦੀ ਹੈ, ਉਹ ਕੋਈ ਕੁਐਸ਼ਨਿੰਗ ਵੀ ਹੁੰਦੀ ਹੈ, ਸਭ ਕੁਛ ਹੁੰਦੀ ਹੈ। ਉਹ ਵੀ ਸਾਡਾ ਸਮਝੌਤਾ ਹੋ ਗਿਆ ਬਹਿ ਕੇ, ਉਹ ਵੀ ਕਰਨ ਨੂੰ ਤਿਆਰ ਹੈ। ਸਾਡੀ ਇਹੋ ਜਿਹੀ ਕੋਈ ਮਨਸ਼ਾ ਨਹੀਂ ਹੈਗੀ ਕਿ ਸ਼ਹਿਰ ਵਾਸੀਆਂ ਨੂੰ ਤੰਗ ਕੀਤਾ ਜਾਏ ਤੇ ਇੰਪਰੂਵਮੈਂਟ ਟਰਸਟ ਜਾਂ ਕੰਮ ਰੁਕੇ। ਦੋਨੇ ਗੱਲਾਂ ਨਹੀਂ ਜਾਂਦੇ, ਕੰਮ ਵੀ ਹੋਣਾ ਚਾਹੀਦਾ ਇੰਪਰੂਵਮੈਂਟ ਟਰਸਟ ਦਾ। ਜੇ ਕੰਮ ਨਾ ਹੋਏਗਾ ਤੇ ਪੈਸੇ ਕਿੱਥੋਂ ਆਉਣੇ ਆ? ਇੰਪਰੂਵਮੈਂਟ ਟਰਸਟ ਚਲਾਉਣਾ ਕਿੰਨਾ ਕਦੋਂ? ਜਦੋਂ ਦਾ ਮੈਂ ਬੈਠਾ, ਤੁਹਾਨੂੰ ਪਤਾ ਇੱਥੇ ਚਿੱਟੀ ਭੁੱਖ ਸੀ, ਤੇ ਉਦੋਂ ਤਾਂ ਸਾਰਿਆਂ ਨੂੰ ਤਨਖਾਹਾਂ ਮਿਲਣੀਆਂ, ਸਾਰੇ ਕੰਮ ਹੋਣੇ। ਜੇ ਅੱਜ ਸਾਡੇ ਕੋਲ ਪੈਸੇ ਨਾ ਹੁੰਦੇ ਤੇ ਕਿੱਦਾਂ ਟੈਂਡਰ ਲਾਉਂਦੇ? ਤੇ ਮੈਂ ਤੇ ਬੜੀ ਇਮਾਨਦਾਰੀ ਨਾਲ, ਬੜੀ ਤਸ਼ੱਦਦ ਨਾਲ ਕੰਮ ਕਰ ਰਿਹਾ।
ਬਾਕੀ ਸਮਝ ਲਓ ਕਿ ਕਿਸੇ ਦੇ ਬੰਦੇ ਕੋ ਅਣਜਾਣੇ 'ਚ ਗਲਤੀ ਵੀ ਹੋ ਜਾਂਦੀ ਹੈ ਜਾਂ ਕੋਈ ਉਹੋ ਜਿਹੀ ਗੱਲ ਵੀ ਹੋ ਜਾਂਦੀ ਜਿਹੜੀ ਬੰਦਾ ਨਹੀਂ ਚਾਹੁੰਦੇ ਵੀ ਕਰ ਸਕਦਾ।
ਨਹੀਂ, ਹੁਣ ਪਰ ਅਗਰਵਾਲ ਹੋਰੀ ਜਿਹੜੇ ਤੁਹਾਡੇ ਵਕੀਲ ਸਨ, ਤੁਹਾਡੀ ਪਾਰਟੀ ਦੇ ਬੰਦੇ ਸਨ, ਉਹਨਾਂ ਦੇ ਉੱਤੇ ਜਿਹੜਾ ਪਰਚਾ ਹੋਇਆ, ਕੀ ਤੁਸੀਂ ਵਾਪਸ ਲਵੋਗੇ ਕਿ ਜਾਂ ਤੁਹਾਡੀ ਉਹ ਗਲਤੀ ਹੋਈ ਆ ਜਾਂ ਤੁਹਾਨੂੰ ਪੁੱਛਿਆ ਨਹੀਂ ਗਿਆ?
ਨਹੀਂ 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 ਨਹੀਂ, ਮੈਂ ਤਾਂ ਕਹਿੰਦਾ ਵੀ ਮੈਨੂੰ ਪੁੱਛਿਆ ਨਹੀਂ ਪਿਆ, ਮੈਨੂੰ ਤਾਂ ਪਤਾ ਹੀ ਬਾਅਦ ਚ ਲੱਗਾ ਜਿੱਦਣ ਹੋ ਗਿਆ। ਸਿਰਫ ਉਹ ਲੈਟਰ ਜਿਹੜੀ ਦਿੱਤੀ ਗਈ ਸੀ ਉਹ ਤੇ ਤੇ ਮੈਨੂੰ ਕਹਿੰਦੇ ਵੀ ਸਿਰਫ ਕਾਰਵਾਈ ਨਹੀਂ ਕਰਾਣੀ ਕੋਈ, ਉਦਾਂ ਦੇਣੀ, ਮੈਂ ਡਰਾਵਾ ਹੀ ਪਾਉਣਾ ਇਹਨਾਂ ਨੂੰ ਬਸ।
ਕਿੰਨੇ ਕਿਹਾ ਜੀ ਇੰਨੀ ਗੱਲ?
ਹਾਂਜੀ, ਉਹੀ ਤਾਂ ਦਫ਼ਤਰ ਵਾਲੇ ਨੇ ਫੀਲਡ ਮੁਲਾਜ਼ਮ ਨੇ ਸਾਰਿਆਂ ਨੇ ਕਿਹਾ ਮੈਨੂੰ ਇਹ ਕੁਛ ਨਹੀਂ ਕਰਨਾ।
ਕਿੰਨਾ ਨੇ ਕਿਹਾ?
ਮੈਂ ਕਿਹਾ ਯਾਰ ਆਪਣਾ ਬੰਦਾ ਵਾ, ਆਪਾਂ ਨੇ ਕਾਰਵਾਈ ਕੋਈ ਨਹੀਂ ਕਰਾਣੀ ਉੱਤੇ।
ਹੁਣ ਐਫ ਆਈ ਆਰ ਜਿਹੜੀ ਆ ਉਹ ਕੈਂਸਲ ਕਰਵਾਓਗੇ?
ਕੋਈ ਨਹੀਂ, ਮੈਂ ਰਜਾਮੰਦੀ ਨਾਲ ਆਪਸ ਚ ਦੇਖੋ ਵੱਡੇ ਵੱਡੇ ਕੰਮ ਹੁੰਦੇ ਆ, ਲੋਕ ਬਹਿ ਕੇ ਸਮਝੌਤੇ ਹੁੰਦੇ ਆ। ਅਸੀਂ ਕੋਈ ਉਹਨਾਂ ਦੇ ਖਿਲਾਫ ਥੋੜ੍ਹੀ ਆ ਜਾਂ ਮੇਰਾ ਕੋਈ ਪਰਸਨਲ ਕੰਮ ਤੇ ਹੈ ਨਹੀਂ, ਇਹ ਸਰਕਾਰ ਦਾ ਕੰਮ ਹੈ। ਸਰਕਾਰ ਦੀ ਜਗ੍ਹਾ ਜੇ ਉਹ ਹੋਏਗੀ ਤੇ ਜ਼ਰੂਰ ਕਰਾਵਾਂਗੇ।
ਸਰਕਾਰ ਦੀ ਇੱਕ ਕਈ ਪ੍ਰਾਪਰਟੀਆਂ ਨੇ ਜਿਹੜੀਆਂ ਲੋਕਾਂ ਦੇ ਜਾਇਜ਼ ਕਬਜ਼ੇ ਕੀਤੇ ਹੋਏ, ਜਿਸ ਤਰ੍ਹਾਂ ਰਾਧਾ ਕ੍ਰਿਸ਼ਨ ਕਲੋਨੀ ਹੋਈ, ਕੀ ਤੁਸੀਂ ਉਸ ਕਲੋਨੀ ਦੇ ਵਿੱਚ ਕਾਰਵਾਈ ਕੋਈ ਕਰ ਰਹੇ ਹੋ ਜਾਂ ਕੀਤੀ ਕਿ ਨਹੀਂ ਕੀਤੀ?
ਹਾਂਜੀ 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 ਹਾਂਜੀ। ਮੈਨੂੰ ਇਹਦੇ ਬਾਰੇ ਰਾਧਾ ਕ੍ਰਿਸ਼ਨ ਕਲੋਨੀ ਬਾਰੇ ਕਿੱਥੇ ਕਬਜ਼ਾ ਹੋਇਆ ਮੈਨੂੰ ਕੋਈ ਜਾਣਕਾਰੀ ਨਹੀਂ।
ਰਾਧਾ ਕ੍ਰਿਸ਼ਨ ਕਲੋਨੀ ਕੌਸ਼ਲਿਆ ਦੇਵੀ ਆਈ ਹਸਪੀਟਲ ਦੇ ਸਾਹਮਣੇ ਸਾਰੀ ਤੁਹਾਡੀ ਪ੍ਰਾਪਰਟੀ ਹੈ ਕਾਗਜ਼ਾਂ ਦੇ ਆਧਾਰ ਤੇ।
ਜਿਹੜੀ ਤੁਸੀਂ ਦੁਕਾਨਾਂ ਕਹਿ ਰਹੇ ਖਜੂਰੀ ਗੇਟ ਵਾਲੀ?
ਜਿਹੜੀ ਖਜੂਰੀ ਗੇਟ ਦੇ ਬਾਹਰ ਦੁਕਾਨਾਂ ਨੇ ਜੀ, ਜਿਹੜੀ ਰਾਧਾ ਕ੍ਰਿਸ਼ਨ ਕਲੋਨੀ ਹੈ, ਖਜ਼ਾਨਾ ਖਜ਼ਾਨਾ ਦੇ ਬਿਲਕੁਲ ਸਾਹਮਣੇ ਸਾਈਡ ਜਿਹੜੀ ਆ, ਖਸਰਾ ਨੰਬਰ ਤੇਰਾਂ ਤੇਰਾਂ ਸੌ ਉਨਾਨਵੇਂ।
ਹੂੰ ਹਾਂਜੀ ਹਾਂਜੀ। ਉਹ ਹਾਂ।
ਕੀ ਤੁਸੀਂ ਉਹਦਾ ਕਬਜ਼ਾ ਜਦੋਂ ਕਾਗਜ਼ਾਂ 'ਚ ਲੈ ਲਿਆ ਤੇ ਫਿਰ ਹੁਣ ਕਿਉਂ ਨਹੀਂ ਉਹਦੇ ਤੋਂ ਤੁਸੀਂ ਲਿਆ?
ਹੂੰ, ਜੀ ਮੈਨੂੰ ਇਸ ਬਾਰੇ ਜਾਣ
ਇਸ ਕਬਜ਼ੇ ਨੂੰ ਤੁਸੀਂ ਮਤਲਬ ਕਿ ਜਿਹੜਾ ਲੈਣ ਗਏ ਜੇ, ਲੇਕਿਨ ਸਾਰੀਆਂ ਪ੍ਰਾਪਰਟੀਆਂ ਤੇ ਕਿਉਂ ਨਹੀਂ ਕਬਜ਼ਾ ਲਿਆ?
ਹਾਂਜੀ ਹਾਂਜੀ। ਨਹੀਂ, ਕੋਈ ਮੇਰੇ ਨਾਲਜ 'ਚ ਹੁਣ ਤੁਸੀਂ ਲਿਆਂਦੀ ਗੱਲ, ਆਪਾਂ ਵੇਖਾਂਗੇ ਕੀ ਕਰ ਸਕਦੇ ਉਹਦੇ ਵਾਸਤੇ।